ਭਾਜੀ ਨੇ ਕਿਹਾ ਫੜ ਲਿਆ, ਫੜ ਲਿਆ, ਲੱਤ ਗਈ। ਭੱਜ ਪਏ ਸੀਗੇ। ਮੈਂ ਭੱਜਿਆ ਕਰਕੇ ਕਿਉਂਕਿ ਮੈਨੂੰ ਇਹਨਾਂ ਨੇ ਕਿਹਾ ਫੜ ਲਿਆ, ਮੈਂ ਤਾਂ ਕੁਝ ਨਹੀਂ ਕਿਹਾ ਇਹਨਾਂ ਨੂੰ। ਮੈਂ ਇਹਨਾਂ ਨੇ ਬੁਲਾ ਮੈਂ ਤੇ ਮੇਰੇ ਭਰਾ ਹੈ।
ਕਾਲੇ ਪਾਣੀ ਦਾ ਮੋਰਚਾ ਵੱਲੋਂ ਅੱਜ ludhiana ਦੇ ਵਿੱਚ ਇੱਕ ਮਾਰਚ ਕੱਢਿਆ ਜਾਣਾ ਵਾ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਵੀ ਪੁਖਤਾ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ludhiana ਦੇ ਵੇਰਕਾ ਮਿਲਕ ਪਲਾਂਟ ਤੋਂ ਇਹ ਮਾਰਚ ਸ਼ੁਰੂ ਕੀਤਾ ਜਾਣਾ ਵਾ। ਕਰੀਬ 12 ਵਜੇ ਦਾ ਸਮਾਂ ਜਿਹੜਾ ਵਾ ਤੈਅ ਕੀਤਾ ਗਿਆ ਸੀਗਾ, ਪਰ ਪੁਲਿਸ ਵੱਲੋਂ ਵੀ ਇੱਥੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਪੁਲਿਸ ਨੇ ਕਿਹਾ ਹੈ ਕਿ ਅਗਰ ਕੋਈ ਸ਼ਰਾਰਤ ਕਰਦਾ ਵਾ, ਕੋਈ ਕਿਸੇ ਤਰ੍ਹਾਂ ਦਾ ਜੋ ਡਿਸਪਲਿਨ ਭੰਗ ਕਰਦਾ ਵਾ, ਤਾਂ ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਤਾਂ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਵੇਰਕਾ ਮਿਲਕ ਪਲਾਂਟ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਪੁਖਤਾ ਇੰਤਜ਼ਾਮ ਜੋ ਨੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ। ਹਾਲਾਂਕਿ ਕੁਝ ਬੰਦਿਆਂ ਨੂੰ ਪੁਲਿਸ ਵੱਲੋਂ ਡਿਟੇਨ ਵੀ ਕੀਤਾ ਗਿਆ ਵਾ। ਜੋ ਵੀ ਇੱਥੇ ਪਹੁੰਚ ਰਿਹਾ ਵਾ, ਪੁਲਿਸ ਵੱਲੋਂ ਉਹਨਾਂ ਤੇ ਕਾਰਵਾਈ ਵੀ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਜੋ ਇਸ ਵਕਤ ਕੀਤੇ ਗਏ ਨੇ। ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ ludhiana ਤੋਂ। ਕਾਲਾ ਪਾਣੀ ਮੋਰਚਾ ਵੱਲੋਂ ਅੱਜ ਬੰਨ ਵੀ ਲਗਾਇਆ ਜਾਣਾ ਵਾ, ਜਿਸ ਨੂੰ ਲੈ ਕੇ ਇਹ ਅੱਜ ਪੁਲਿਸ ਵੱਲੋਂ ਵੀ ਪੂਰੀ ਜਿਹੜੀ ਹੈ ਤਿਆਰੀ ਕੀਤੀ ਗਈ ਹੈ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਕਰੇ, ਜਿਸ ਨੂੰ ਲੈ ਕੇ ਇਹ ਪੁਖਤਾ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। ਤਾਂ ਇਸ ਦੇ ਵਿੱਚ ਡਾਈਂਗ ਐਸੋਸੀਏਸ਼ਨ ਵੱਲੋਂ ਵੀ ਇੱਕ ਪੁਲਿਸ ਨਾਲ ਮੀਟਿੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਮਾਹੌਲ ਖਰਾਬ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਵੇਰਕਾ ਮਿਲਕ ਪਲਾਂਟ ਤੋਂ ਬਾਹਰ ਤੋਂ ਦਿਖਾ ਰਹੇ ਹਾਂ, ਇਸ ਵਕਤ ਪੁਖਤਾ ਇੰਤਜ਼ਾਮ ਜੋ ਨੇ ਉਹ ਕੀਤੇ ਗਏ ਨੇ।
ਵੀ ਪ੍ਰਦਰਸ਼ਨਕਾਰੀ ਆ ਰਹੇ ਨੇ, ਲਗਾਤਾਰ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ, ਉਹਨਾਂ ਨੂੰ ਸਮਝਾਇਆ ਜਾ ਰਿਹਾ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਜੀ?
ਦੇਖੋ, ਜਿਹੜੇ ਰਾਉਂਡ ਅਪ ਕੀਤੇ ਆ, ਉਹਨਾਂ ਨੇ ਆਪ ਦੱਸਿਆ ਵੀ ਅਸੀਂ ਇਸ ਲਈ ਇੱਥੇ ਆਏ ਆ, ਬਟ ਸਾਨੂੰ ਮਕਸਦ ਨਹੀਂ ਪਤਾ। ਉਹਨਾਂ ਨੂੰ ਅਸੀਂ ਵੈਰੀਫਾਈ ਕਰਕੇ ਫਿਰ ਅਗਲੀ ਗੱਲ।
ਸਰ, ਕਿੰਨੇ ਕੁ ਲੋਕ ਜਿਹੜੇ ਹੁਣ ਤੱਕ ਡਿਟੇਨ ਕੀਤੇ ਜਾ ਚੁੱਕੇ ਨੇ? ਅਸੀਂ ਦੇਖਿਆ ਕਿ ਵੱਡੀ ਗਿਣਤੀ
ਤਕਰੀਬਨ 30-35 ਲੋਕ ਜਿਹੜੇ।
ਕੁਝ ਸਮਝਾਇਆ ਵੀ ਜਾ ਰਿਹਾ, ਲੋਕਾਂ ਦੀ ਆਮ ਰੂਟੀਨ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਬਟ ਆਬਵੀਅਸਲੀ ਉਹਨਾਂ ਨੂੰ ਸਮਝਾਇਆ ਜਾਏਗਾ, ਕਾਨੂੰਨ ਕਿਸੇ ਨੂੰ ਹੱਥ ਲੈਣ ਦੀ ਆਗਿਆ ਨਹੀਂ, ਤਾਂ ਆਪਣਾ ਜੋ ਲੀਗਲ ਪ੍ਰੋਸੀਜਰ ਹੈ ਉਹ ਅਡਾਪਟ ਕਰਨ। ਇਹ ਜਿਹੜਾ ਤਰੀਕਾ ਠੀਕ ਹੈ।
ਸਰ, ਵੱਡੇ ਇਕੱਠ ਦੀ ਕਾਲ ਦਿੱਤੀ ਗਈ ਸੀ ਪਹਿਲੀ ਇਸ ਤੋਂ ਪਹਿਲਾਂ ਤੁਸੀਂ ਵਿਵਸਥਾ ਨੂੰ ਕਿਸ ਤਰ੍ਹਾਂ ਜਿਹੜਾ ਉਹ ਕਾਬੂ ਚ
ਸਵਾਮੀ, ਨੀਚੇ ਰੱਖਿਆ ਕਰ ਯਾਰ, ਕਹਿੰਦਾ ਨੀਚੇ ਕਰੀ। ਬਿਲਕੁਲ, ਲਾਅ ਐਂਡ ਆਰਡਰ ਠੀਕ ਹੈ ਜੀ, ਸਖਤੀ ਨਾਲ ਪੇਸ਼ ਆਵਾਂਗੇ, ਕਿਸੇ ਨੂੰ ਆਪਣੇ ਕਾਨੂੰਨ ਹੱਥ 'ਚ ਨਹੀਂ ਲੈਣਾ।
ਸਰ, ਇੰਡਸਟਰੀਲਿਸਟ ਵੀ ਲਗਾਤਾਰ
ਕੇ ਲਿਜਾਵਾਂਗੇ।
ਗਏ ਨੇ ਸਰ, ਉਹਨਾਂ ਨੂੰ ਕਿਉਂ ਲੈ ਕੇ ਗਏ ਨੇ ਸਰ?
ਜੇ ਕਿਸੇ ਨੂੰ ਰਾਉਂਡ ਅਪ ਕਰਨ ਦੀ ਲੋੜ ਹੋਊਗੀ, ਲੈ ਕੇ ਜਾਵਾਂਗੇ, ਠੀਕ ਹੈ ਨਾ?
ਸਰ, ਹੁਣ ਕਿਹੜੇ ਲੈ ਕੇ ਗਏ ਨੇ, ਕਿਉਂ ਲੈ ਕੇ ਗਏ ਨੇ?
ਕੋਈ ਨਹੀਂ, ਉਹ ਵੈਰੀਫਾਈ ਕਰਦੇ ਆ।
ਇਹ ਕੋਈ ਸਪੈਸ਼ਲ ਜਗ੍ਹਾ ਬਣਾਈ ਹੈ ਜੀ ਇਹਨਾਂ ਨੂੰ ਜਿਹੜਾ ਡਿਟੇਨ ਕਰਕੇ ਲੈ ਕੇ ਜਾ ਰਹੇ ਰੱਖਣ ਵਾਸਤੇ?
ਕਾਹਦੀ? ਬੰਦਿਆਂ ਨੂੰ ਰੱਖਣ ਵਾਸਤੇ ਕੋਈ ਸਪੈਸ਼ਲ ਜਗ੍ਹਾ ਨਹੀਂ, ਹਾਂਜੀ, ਸਪੈਸ਼ਲ ਜਗ੍ਹਾ ਨਹੀਂ। ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਸਮਾਜ ਵਾਸਤੇ ਚੰਗਾ, ਉਹ ਅਸੀਂ ਕਰਾਂਗੇ।
ਜੀ, ਤੁਹਾਨੂੰ।